ਵੀਕਐਂਡ ਦਾ ਜਸ਼ਨ ਮਨਾਉਣ ਗਏ ਲੋਕਾਂ ਨਾਲ ਵਾਪਰੀ ਦੁਖਦਾਇਕ ਘਟਨਾ। ਛੋਟੀ ਨਦੀ ਕਿਨਾਰੇ ਚਲਾ ਦਿੱਤੀਆਂ ਤਾੜ-ਤਾੜ ਗੋਲੀਆਂ। ਤਾਂ ਖਬਰ ਅਮਰੀਕਾ ਦੇ ਦੱਖਣੀ ਕੈਰੋਲੀਨਾ ਦੇ ਕੈਲਾਬਾਸ਼ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਛੋਟੀ ਨਦੀ ਦੇ ਕਿਨਾਰੇ ਜਦੋਂ ਲੋਕ ਘੁੰਮਣ ਗਏ ਹੁੰਦੇ ਨੇ ਤਾਂ ਅਚਾਨਕ ਤਕਰੀਬਨ 11 ਲੋਕਾਂ ਦੇ ਉੱਪਰ ਤਾੜ-ਤਾੜ ਗੋਲੀਆਂ ਚਲਵਾ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਕਿ ਦੱਖਣੀ ਕੈਰੋਲੀਨਾ ਦੇ ਇੱਕ ਤੱਟ ਦੇ ਉੱਪਰ ਜਿਹੜਾ ਕਿ ਐਤਵਾਰ ਰਾਤ ਨੂੰ ਜਦੋਂ ਆਪਣੇ ਲੋਕ ਵੀਕਐਂਡ ਦਾ ਜਸ਼ਨ ਮਨਾ ਰਹੇ ਹੁੰਦੇ ਨੇ, ਇੱਕ ਨਿੱਜੀ ਜਿਹੜੀ ਕਿਸ਼ਤੀ ਦੇ ਵਿੱਚ ਜਿਹੜੀ ਪਾਰਟੀ ਕਰ ਰਹੇ ਹੁੰਦੇ ਨੇ, ਤਾਂ ਸ਼ੁਰੂਆਤੀ ਦੇ ਵਿੱਚ ਇੱਕ ਲੜਾਈ ਹੁੰਦੀ ਹੈ। ਲੜਾਈ ਦੇ ਵਿੱਚ ਜਿੱਥੇ ਕਿ 10 ਲੋਕਾਂ ਨੂੰ ਗੋਲੀ ਮਾਰ ਦਿੱਤੀ ਗਈ। ਹਾਲਾਂਕਿ 11 ਲੋਕਾਂ ਦੇ ਗੋਲੀ ਲੱਗਦੀ, ਜਿਸ ਦੇ ਵਿੱਚ ਕਿ ਇੱਕ ਵਿਅਕਤੀ ਜਿਹੜਾ ਉਹਨਾਂ ਗੋਲੀਆਂ ਦੇ ਨਾਲ ਜ਼ਖਮੀ ਨਹੀਂ ਹੁੰਦਾ। ਤਾਂ ਤੁਰੰਤ ਉੱਥੇ ਮੌਕੇ ਤੇ ਫਿਰ ਪੁਲਿਸ ਪਹੁੰਚਦੀ ਆ, ਉੱਥੇ ਅਮਰੀਕਾ ਦੀ ਪੁਲਿਸ ਪਹੁੰਚਦੀ ਹੈ ਜਾਂ ਫਿਰ ਆਸ-ਪਾਸ ਦੇ ਕੁਝ ਲੋਕਾਂ ਦੁਆਰਾ ਉਹਨਾਂ ਲੋਕਾਂ ਨੂੰ ਕਿਸ਼ਤੀ ਤੋਂ ਬਾਹਰ ਕੱਢ ਕੇ ਜਿਹੜਾ ਤਕਰੀਬਨ ਰਾਤ ਨੂੰ 9:30 ਵਜੇ ਜਿਹੜਾ ਜਿਨ੍ਹਾਂ ਲੋਕਾਂ ਨੂੰ ਗੋਲੀਆਂ ਲੱਗਦੀਆਂ ਨੇ, ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਜਾਂਦਾ। ਪਰ ਜਿਨ੍ਹਾਂ ਲੋਕਾਂ ਨੂੰ ਗੋਲੀ ਲੱਗੀ ਆ, ਉਹਨਾਂ ਦੇ ਪਰਿਵਾਰ ਹੁਣ ਇਸ ਗੱਲ ਦਾ ਜਵਾਬ ਮੰਗ ਰਹੇ ਨੇ ਕਿ ਕੀ ਘਟਨਾ ਸੀ, ਕਿਸ ਤਰੀਕੇ ਜਿਹੜਾ ਸਾਡੇ ਪਰਿਵਾਰਕ ਮੈਂਬਰਾਂ ਨੂੰ ਜਾਂ ਫਿਰ ਦੋਸਤਾਂ ਮਿੱਤਰਾਂ ਨੂੰ ਜਿਹੜੀ ਗੋਲੀ ਚਲਾਈ ਹੈ। ਤਾਂ ਇਸ ਸਾਰੇ ਮਾਮਲੇ ਦੀ ਜਿਹੜੀ ਜਾਂਚ ਆ ਪੁਲਿਸ ਦੇ ਵੱਲੋਂ ਕੀਤੀ ਗਈ ਆ। ਪੁਲਿਸ ਨੇ ਕਿਹਾ ਕਿ ਘੱਟੋ ਘੱਟ ਇੱਕ ਵਿਅਕਤੀ ਨੂੰ ਹਸਪਤਾਲ ਨਹੀਂ ਲਿਜਾਇਆ ਗਿਆ ਕਿ ਜਿਸ ਦੇ ਗੋਲੀ ਨਹੀਂ ਲੱਗੀ, ਜਾਣੀ ਕਿ ਤਕਰੀਬਨ 11 ਲੋਕਾਂ ਦੇ ਉੱਪਰ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਵਿੱਚੋਂ ਕਿ ਤਕਰੀਬਨ 10 ਲੋਕ ਉਹਨਾਂ ਗੋਲੀਆਂ ਦੇ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਐਤਵਾਰ ਰਾਤ ਨੂੰ ਇੱਕ ਡੀਜੇ ਦੇ ਉੱਪਰ ਤਕਰੀਬਨ 3 ਘੰਟੇ ਇੱਕ ਕਰੂਜ਼ ਦੇ ਉੱਪਰ ਉਸ ਜਿਹੜੀ ਕਿਸ਼ਤੀ ਆ ਉਸ ਦੇ ਉੱਪਰ ਪਾਰਟੀ ਕੀਤੀ ਜਾ ਰਹੀ ਸੀ, ਜੋ ਕਿ ਰਾਤ ਨੂੰ ਤਕਰੀਬਨ 9:30 ਵਜੇ ਦਾ ਸਮਾਂ ਸੀ ਕਿ ਜਦੋਂ ਅਚਾਨਕ ਗੋਲੀਆਂ ਚੱਲ ਜਾਂਦੀਆਂ ਨੇ। ਤਾਂ ਜਦੋਂ ਗੋਲੀਆਂ ਚੱਲਦੀਆਂ ਨੇ, ਮਾਹੌਲ ਅਚਾਨਕ ਤਣਾਅ ਦਾ ਬਣ ਜਾਂਦਾ, ਲੋਕ ਸਹਿਮ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਅਮਰੀਕਾ ਦੇ ਦੱਖਣੀ ਕੈਰੋਲੀਨਾ ਦੇ ਕੈਲਾਬਾਸ਼ ਤੋਂ ਇਹ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਛੋਟੀ ਨਦੀ ਕਿਨਾਰੇ ਲੋਕ ਜਿਹੜਾ ਵੀਕਐਂਡ ਦਾ ਜਸ਼ਨ ਮਨਾ ਰਹੇ ਸੀ, ਕੋਈ ਨਿੱਜੀ ਪਾਰਟੀ ਕਰ ਰਹੇ ਸੀ, ਵੀਕਐਂਡ ਜਿਹੜਾ ਡੇ ਮਨਾ ਰਹੇ ਸੀ, ਅਚਾਨਕ ਗੋਲੀਬਾਰੀ ਹੋ ਜਾਂਦੀ ਹੈ, ਜਿਸ ਦੇ ਵਿੱਚ ਕਿ 11 ਲੋਕਾਂ ਦੇ ਉੱਪਰ ਗੋਲੀਆਂ ਚਲਾਈਆਂ ਜਾਂਦੀਆਂ ਨੇ, 10 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਤਾਂ ਇਸ ਮਾਮਲੇ ਨੂੰ ਜਿਹੜਾ ਅਮਰੀਕਾ ਦੀ ਪੁਲਿਸ ਦੁਆਰਾ ਗੰਭੀਰਤਾ ਦੇ ਨਾਲ ਲਿਆ ਜਾ ਰਿਹਾ, ਸਾਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਰ ਇਹ ਗੋਲੀਬਾਰੀ ਕਿਉਂ ਕੀਤੀ, ਕਿਸ ਨੇ ਕੀਤੀ, ਇਸ ਦੇ ਜਿਹੜੇ ਲਿੰਕ ਨੇ ਕਿੱਥੇ ਤੱਕ ਜੁੜਦੇ ਨੇ। ਇੱਕ ਤੱਟ ਦੇ ਕਿਨਾਰੇ, ਇੱਕ ਜਦੋਂ ਛੋਟੀ ਨਦੀ ਦੇ ਜਿਹੜਾ ਦੱਖਣੀ ਕੈਰੋਲੀਨਾ ਦੇ ਇੱਕ ਤੱਟ ਦੇ ਕਿਨਾਰੇ ਜਿੱਥੇ ਕਿ ਗੋਲੀਬਾਰੀ ਕੀਤੀ ਜਾਂਦੀ ਹੈ, ਉਹ ਵੀ ਵੀਕਐਂਡ ਤੇ, ਤਾਂ ਉਸ ਮੌਕੇ ਸੁਭਾਵਿਕ ਆ ਕਿ ਜਦੋਂ ਵੀਕਐਂਡ ਤੇ ਲੋਕ ਉੱਧਰਲਾ ਜਿਹੜਾ ਮਾਹੌਲ ਆ ਕਿ ਵੀਕਐਂਡ ਤੇ ਜਿਹੜਾ ਲੋਕ ਘੁੰਮਣ ਜਾਂਦੇ ਨੇ, ਆਪਣੀ ਪਾਰਟੀ ਇੰਜੋਏ ਕਰਨ ਜਾਂਦੇ ਨੇ, ਤਾਂ ਜਦੋਂ ਮੌਕੇ ਤੇ ਗੋਲੀਆਂ ਚੱਲ ਜਾਣ ਤਾਂ ਇੱਕ ਪਾਰਟੀ ਇੰਜੋਏ ਕਰ ਰਹੇ ਹੋਣ ਤਾਂ ਉਸ ਮੌਕੇ ਤੇ ਸੁਭਾਵਿਕ ਆ ਕਿ ਮਾਹੌਲ ਜਿਹੜਾ ਸਹਿਮ ਦਾ ਜ਼ਰੂਰ ਬਣ ਜਾਂਦਾ। ਪਰ ਇਸ ਮਾਮਲੇ ਨੂੰ ਹੁਣ ਜਿਹੜਾ ਪੁਲਿਸ ਦੇ ਵੱਲੋਂ ਵੀ ਗੰਭੀਰਤਾ ਦੇ ਨਾਲ ਲਿਆ ਜਾ ਰਿਹਾ। ਪੁਲਿਸ ਦੇ ਵੱਲੋਂ ਇਸ ਸਾਰੇ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਕਿ ਕੀ ਅਸਲ 'ਚ ਵਜ੍ਹਾ ਸੀ ਕਿ ਗੋਲੀਆਂ ਕਿਉਂ ਚਲਾਈਆਂ ਜਾ ਰਹੀਆਂ, ਕਿਉਂਕਿ ਜਿਹੜੇ ਪੀੜਤ ਲੋਕ ਨੇ ਜਿਨ੍ਹਾਂ ਦੇ ਉੱਪਰ ਗੋਲੀ ਚਲਾਈ ਜਾ ਰਹੀ ਹੈ, ਉਹਨਾਂ ਦੇ ਪਰਿਵਾਰ ਨੇ ਉਹ ਵੀ ਪੁਲਿਸ ਦੇ ਕੋਲੋਂ ਜਵਾਬ ਮੰਗ ਰਹੇ ਨੇ ਕਿ ਇਸ ਦੀ ਜਿਹੜੀ ਜਾਂਚ ਆ ਉਹ ਕੀਤੀ ਜਾਵੇ।